ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਤਾਜੀ ਸੂਈ ਝੋਟੀ ਲੈ ਕੇ ਆਏ ਹਾਂ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਕਾਲ ਬਾਈ ਜੀ, ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
7508883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਵੀਰੇ, ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਹੈਗੀ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ?
ਦੂਜਾ ਸੂਆ ਸੂਈ ਆ ਭਰਾ ਮੇਰਾ, ਤੜਕੇ ਸੂਈ ਅੱਜ।
ਦੂਜਾ ਸੂਆ, ਮਤਲਬ ਵੀ ਸਵੇਰੇ ਮਾਰਨਿੰਗ ਦਾ ਕਿੰਨਾ ਕੁ ਟਾਈਮ ਸੀਗਾ ਜਦੋਂ ਸੂਈ ਹੈ?
ਤੜਕੇ 4:30 5 ਵਜੇ ਦਾ ਟਾਈਮ ਸੀ।
ਤੜਕੇ ਵੀਰ ਕਹਿੰਦਾ ਤਕਰੀਬਨ 4-5 ਦੇ ਸਮੇਂ 'ਚ ਸੂਈ ਹੈ। ਜੇਰ ਜੂਰ ਕਲੀਅਰ ਹੈ?
ਹਾਂ, ਜੇਰ ਦੀ ਗਰੰਟੀ।
ਜੇਰ ਜੂਰ ਦੀ ਕਲੀਅਰ ਹੈ ਵੀਰ ਕਹਿੰਦਾ। ਥਣ ਲੈ ਵੀ ਅਮਲ ਚਵਾਈ ਚਬੂਈ ਓਕੇ ਹੈ?
ਓਕੇ ਆ ਭਰਾ ਮੇਰਾ।
ਚਵਾਈ ਚਬੂਈ ਵੀਰ ਕਹਿੰਦਾ ਓਕੇ ਹੈਗੀ।
ਲੰਬੀ ਆ ਧਾਰ, ਪੋਲੀ ਬਥੇਰੀ ਆ, ਮੋਟੀ ਬਥੇਰੀ ਆ।
ਧਾਰ ਵੀਰ ਕਹਿੰਦਾ ਪੋਲੀ ਬਥੇਰੀ ਹੈ ਤੇ ਮੋਟੀ ਬਥੇਰੀ ਆ। ਖੁੱਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਮੋਹਰਾ ਦੇ ਕਰੈਕਟਰਾਂ ਚ ਆਉਣ ਵਾਲੀ ਜੈਡ ਬਲੈਕ ਝੋਟੀ ਬਹੁਤ ਘੱਟ ਦੇਖ,
ਪੂਛ ਇੱਕ ਦੋ ਵਾਲ ਹੀ ਨੇ ਕੋਈ ਐ ਆਪਾਂ ਹੀ ਨਹੀਂ।
ਮੰਨ ਲਓ ਵੀ ਬਹੁਤ ਘੱਟ ਇਦਾਂ ਦੇ ਨਗੀਨੇ ਦੇਖਣ ਨੂੰ ਮਿਲਦੇ ਨੇ। ਓਰੀਜਨਲ ਦੂਜਾ ਸੂਆ ਆਪਣੇ ਪੰਜਾਬ ਦੀ ਇੱਕ ਵੀਰੇ ਉਧਰੋਂ
ਭਰਾ ਮੇਰਾ ਇੱਧਰੋਂ ਹੀ ਲਈ ਆਪਾਂ, ਐਵੇਂ ਗੱਪ ਮਰੀਏ ਵੇ ਹਰਿਆਣੇ ਤੋਂ ਲਈ ਆ ਜਾਂ ਇੱਧਰੋਂ ਹੀ ਲਈ ਆ।
ਇਧਰੋਂ ਲਈ ਆ ਵੀਰ ਕਹਿੰਦਾ, ਕੋਈ ਆਪਾਂ ਗੱਪ ਛੜੱਪ ਨਹੀਂ ਮਾਰਨਾ ਵੀ ਹਰਿਆਣੇ ਚੋਂ ਲਈ ਆ, ਵਪਾਰ ਦਾ ਕੰਮ ਆ ਵੀਰ ਦਾ ਜੈਨੂਅਨ।
ਵਪਾਰ ਦਾ ਕੰਮ ਆਪਣਾ,
ਥਣ ਲੇਵੇ ਦੀ ਬਿਲਕੁਲ ਸਾਫ਼ ਆ।
ਪੰਜਾਬ ਦੀ ਆਪਣੇ ਇੱਧਰ ਦੀ।
ਇੱਥੇ ਰੋਕ ਲੈ, ਪੀੜ੍ਹੀ ਦੇ ਪਾਵਿਆਂ ਵਾਲਾ ਜਗਾੜ ਲੱਗਿਆ ਮੱਝ ਦੇ। ਬੋਲੀ ਕਿੰਨੀ ਕੁ ਕੱਢੀ ਆ ਭਰਾ?
4 ਕਿਲੋ ਬੋਲੀ ਕੱਢੀ ਬੱਚਾ ਜਮਾ ਰਜਾ ਕੇ।
4 ਕਿਲੋ ਵੀਰ ਕਹਿੰਦਾ ਬੋਲੀ ਕੱਢੀ ਆ, ਕੋਈ ਆਪਣੀ 8 ਕਿਲੋ ਬੋਲੀ ਨਹੀਂ ਕੱਢੀ, ਕੋਈ 10 ਕਿਲੋ ਕੱਢੀ ਨਹੀਂ।
2 ਕਿਲੋ ਦਾ ਚੰਗਾਲਾ ਬੱਚਾ ਪੀ ਗਿਆ ਹੋਊ ਤੇ ਦੁੱਧ ਵੀ ਕਿਲੋ ਪੀ ਗਿਆ ਹੋਊ।
ਹਵਾਨੇ ਤੋਂ ਮੰਨ ਲਓ ਵੀ ਤੁਸੀਂ ਜੱਜਮੈਂਟ ਕਰ ਸਕਦੇ ਹੋਗੇ। ਲੇਵੇ ਲੂਵੇ ਪੱਖੋਂ ਝੋਟੀ ਬਹੁਤ ਸਾਫ਼ ਆ, ਬਿੰਦੀਆਂ ਵਾਲਾ ਲੇਵਾ, ਤੁਹਾਨੂੰ ਆਪ ਨੂੰ ਵੀ ਪਤਾ, ਕਰੈਕਟਰ ਦੇਖ ਸਕਦੇ ਹੋ ਤੁਸੀਂ। ਮੰਨ ਲਓ ਵੀ ਹਵਾਨਾ ਹੁਣ ਬੋਲੀ ਕੱਢਣ ਦੇ ਬਾਵਜੂਦ ਵੀ ਸੂ ਨੂੰ ਟੱਚ ਕਰਦਾਗਾ। ਜਦੋਂ ਝੋਟੀ ਨੇ ਖਾ ਕੇ ਪੀਕ ਲੈਵਲ ਤੇ ਜਾਣਾ ਤਾਂ ਡੰਗ ਤੇ ਝੋਟੀ ਦਾ ਹਵਾਨਾ ਇਦੋਂ ਵੱਧ ਹੋਇਆ ਕਰਨਾ। ਕੱਦ ਕਾਠ ਪੱਖੋਂ ਆਪਾਂ ਫੁੱਲ ਸਾਈਜ਼ ਕਹਿ ਸਕਦੇ ਆਂਗੇ। ਥਣ ਥਣੌਟ ਦੀ ਝੋਟੀ ਬਹੁਤ ਸਾਫ਼ ਹੈ। ਇਧਰਲੇ ਪਾਸੇ ਵੀ ਆਪਾਂ ਤੁਹਾਨੂੰ ਦਿਖਾ ਦਈਏ, ਦੇਖੋ ਥਣ। ਬਾਕੀ ਬੇਨ 'ਚ ਦੇਖ ਸਕਦੇ ਹੋ ਤੁਸੀਂ ਹਵਾਨੇ ਤੇ ਬਹੁਤ ਚੰਗੀਆਂ ਨੇ। ਦੂਜਾ ਸੂਆ ਓਰੀਜਨਲ, ਕੱਦ ਕਾਠ ਪੱਖੋਂ ਫੁੱਲ ਸਾਈਜ਼ ਕਹਿ ਸਕਦੇ ਹਾਂ। ਰੇਟ ਵਾਜਬ ਵੀਡੀਓ ਦੇ ਵਿੱਚ ਹੋਊਗਾ, ਪੁੱਛਦੇ ਹਾਂ ਵੀਰ ਤੋਂ। ਵੀਰੇ, ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਫੋਨ ਤੇ ਕਰ ਲਾਂਗੇ ਭਰਾ।
ਰੇਟ ਵੀਰ ਕਹਿੰਦਾ ਫੋਨ ਤੇ ਕਰ ਲਾਂਗੇ।
ਕੋਈ ਵੇਚਣ ਵਾਲਾ ਲੈ ਲਾਂਦਾ ਯਾਰ ਆਪਾਂ ਦੋ ਦੋ
ਕਈ ਵਾਰੀ ਵੀਰ ਕਹਿੰਦਾ ਕੋਈ ਵੇਚਣ ਵਾਲਾ ਵੀਰ ਲੈ ਲੈਣਾਗਾ, ਤਾਂ ਕਰਕੇ ਨਹੀਂ, ਰੇਟ ਬਿਲਕੁਲ ਵਾਜਬ ਹੋਊਗਾ।
ਹਾਂ, ਰੇਟ ਵਾਜਬ ਹੋਊ ਜਮਾ, ਐ ਨਹੀਂ ਵੀ ਕੋਈ
ਰੇਟ ਵੀਰ ਕਹਿੰਦਾ ਵਾਜਬ ਹੋਊ। ਮਗਰ ਕੀ ਆ ਭਰਾ?
ਮਗਰ ਕੱਟਾ ਬਈ।
ਮਗਰ ਕੱਟਾ। ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਫਿਰ ਚੈੱਕ ਕਰਵਾ ਦਈਏ। ਕੱਦ ਕਾਠ ਪੱਖੋਂ ਫੁੱਲ ਸਾਈਜ਼, ਕੱਲਾ ਕੱਲਾ ਨਿਖੜਵਾਂ ਥਣ, ਚਵਾਈ ਪੱਖੋਂ ਵੀਰ ਕਹਿੰਦਾ ਪੋਲੀ ਹੈਗੀ ਪੂਰੀ, ਕੋਈ ਚਵਾਈ ਨਹੀਂ ਹੈਗੀ ਕਲਡੀ।
ਮੋਟੀ ਤੇ ਪੋਲੀ ਪੂਰੀ ਹੈ।
ਹਵਾਨੇ ਦੀ ਤੁਸੀਂ ਜੱਜਮੈਂਟ ਵੀਰ ਕਹਿੰਦਾ ਕਰ ਸਕਦੇ ਹੋ। ਤਕਰੀਬਨ ਮਾਰਨਿੰਗ ਦਾ ਸਮਾਂ ਦੀ 4 4:30 ਵਜੇ ਝੋਟੀ ਸੂਈ ਹੈਗੀ।
ਜੇਰ ਬਿਲਕੁਲ ਡਨ।
10 ਵਜੇ ਭਰਾ ਮੇਰਾ 3 4 4 ਕਿਲੋ ਦੁੱਧ ਪੂਰਾ ਕੱਢਿਆ ਗਿਆ ਵੀ ਆਪਾਂ ਗੱਪ ਮਾਰੀ ਜਾਈਏ, ਪੰਜ ਕੱਢਤਾ, ਛੇ ਕੱਢਤਾ, ਉਹਦਾ ਕੋਈ ਫਾਇਦਾ ਨਹੀਂ।
10 ਵਜੇ ਵੀਰ ਕਹਿੰਦਾ ਵੀ ਆਪਣਾ 4 ਕਿਲੋ ਬੋਲਾ ਕੱਢਿਆ ਹੋਇਆ ਨਾ, ਹੁਣ ਚਵਾਈ ਹਜੇ ਹੋਣੀ ਆ ਝੋਟੀ ਦੀ।
ਬੱਚਾ ਚੰਗਾਤਾ ਸੀ। ਹਾਂ, ਬੱਚਾ ਚੰਗਾਤਾ ਸੀ।
ਤਕਰੀਬਨ 5 5:30 ਦਾ ਸਮਾਂ ਗਾ ਈਵਨਿੰਗ ਦਾ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 7508883132 ਵੀਰ ਦਾ ਮੋਬਾਈਲ ਨੰਬਰ ਹੈਗਾ। ਰੇਟ ਬਿਲਕੁਲ ਵਾਜਬ ਹੋਊਗਾ। ਜਿਹੜੇ ਵੀਰ ਦੇ ਸਮਝਦਾਰੀ ਚ ਆਉਂਦੀ ਆ, ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।